ਇਸ ਮਨੁੱਖ ਨੇ ਭਵਿੱਖ ਦੀ ਚਿੰਤਾ ਹੀ ਇਤਨੀ ਕਰ ਲਈ ਕਿ ਇਸਨੇ ਆਪਣਾ ਵਰਤਮਾਨ ਹੀ ਵਿਗਾੜ ਲਿਆ। ਆਖੋ ਸਤਨਾਮ।
ਸਤਨਾਮ।
ਫਿਰ ਬੇਨਤੀ ਸੁਣਨੀ, ਭਵਿੱਖ ਦੀ ਇੰਨੀ ਚਿੰਤਾ ਹੈ ਮਨੁੱਖ ਦੇ ਅੰਦਰ, ਇਸਨੇ ਉਹ ਭਵਿੱਖ ਦੀ ਚਿੰਤਾ ਕਰ ਕਰਕੇ ਆਪਣਾ ਵਰਤਮਾਨ ਜਿਹੜਾ ਉਸ ਦਾ ਨਾਸ ਕਰ ਲਿਆ। ਆਖੋ ਸਤਨਾਮ।
ਸਤਨਾਮ।
ਹਰ ਇੱਕ ਦੇ ਅੰਦਰ ਇੱਕ ਚਿੰਤਾ ਹੈ, ਕੱਲ ਕਿਹੋ ਜਿਹਾ ਹੋਏਗਾ। ਇਸਨੇ ਕੱਲ ਨੂੰ ਸੁੰਦਰ ਬਣਾਉਣ ਲਈ ਅੱਜ ਖਰਾਬ ਕਰ ਲਿਆ। ਆਖੋ ਸਤਨਾਮ।
ਸਤਨਾਮ।
ਭਾਈ ਸਾਹਿਬ ਭਾਈ ਗੁਰਦਾਸ ਜੀ ਲਿਖਦੇ ਨੇ, ਕਹਿੰਦੇ ਗੁਰਸਿੱਖ ਵਰਤਮਾਨ ਵਿੱਚ ਵਰਤਦਾ। ਕਿਰਪਾ ਕਰਿਓ ਜਰਾ। ਗੁਰਸਿੱਖ ਵਰਤਮਾਨ ਵਿੱਚ ਵਰਤਦਾ, ਨਾ ਤੇ ਭੂਤਕਾਲ ਦੀ ਚਿੰਤਾ ਕਰਦਾ। ਜਿਹੜਾ ਸਵਾਸ ਨਿਕਲ ਗਿਆ ਉਸ ਦੀ ਚਿੰਤਾ ਨਹੀਂ ਕਰਦਾ। ਜਿਹੜਾ ਸਵਾਸ ਅਜੇ ਆਉਣਾ, ਇਸ ਨੂੰ ਪਤਾ ਹੈ ਕਿ ਕੋਈ ਪਤਾ ਨਹੀਂ ਆਉਣਾ ਵੀ ਕਿ ਨਹੀਂ। ਜਿਹੜਾ ਸਵਾਸ ਅਜੇ ਆਉਣਾ ਉਸ ਦੀ ਵੀ ਕੋਈ ਚਿੰਤਾ ਨਹੀਂ, ਪਰ ਜਿਹੜਾ ਸਵਾਸ ਚੱਲ ਰਿਹਾ ਉਸ ਨੂੰ ਨਾਮ ਸਿਮਰਨ ਨਾਲ ਜੋੜ ਕੇ ਉਸ ਨੂੰ ਸਫਲ ਕਰ ਲੈਂਦਾ। ਆਖੋ ਸਤਨਾਮ।
ਸਤਨਾਮ।
ਜਿਉਂ ਹੀ ਇਸਨੇ ਆਪਣਾ ਵਰਤਮਾਨ ਸਫਲ ਕਰ ਲਿਆ, ਇਸ ਦਾ ਭੂਤਕਾਲ ਵੀ ਸਫਲ ਹੋ ਗਿਆ, ਇਹਦਾ ਭਵਿੱਖ ਵੀ ਸਫਲ ਹੋ ਗਿਆ। ਆਖੋ ਸਤਨਾਮ।
ਸਤਨਾਮ।
ਫਿਰ ਬੇਨਤੀ ਸੁਣਨੀ, ਜਿਉਂ ਹੀ ਇਸਨੇ ਆਏ ਹੋਏ ਸਵਾਸ ਨੂੰ ਸਿਮਰਨ ਦੇ ਨਾਲ ਜੋੜ ਕੇ ਪ੍ਰਭੂ ਯਾਦ ਵਿੱਚ, ਅਕਾਲ ਪੁਰਖ ਦੀ ਯਾਦ ਵਿੱਚ ਲਗਾ ਦਿੱਤਾ, ਇਸ ਦੇ ਤਿੰਨੋਂ ਕਾਲ ਸਫਲ ਹੋ ਗਏ। ਆਖੋ ਸਤਨਾਮ।
ਸਤਨਾਮ।
ਪਾਤਸ਼ਾਹ ਕਹਿੰਦੇ ਸਾਰਾ ਸੰਸਾਰ ਹੀ ਚਿੰਤਾ ਦੇ ਵਿੱਚ ਹੈ। ਚਿੰਤਤ ਹੀ ਦੀਸੈ ਸਭ ਕੋਇ, ਇੱਕ ਵੀ ਨਹੀਂ। ਗ੍ਰਸਤੀ ਨੂੰ ਚਿੰਤਾ ਹੈ ਪਰਿਵਾਰ ਕਿਵੇਂ ਚੱਲੇਗਾ, ਜਿਹੜਾ ਅੱਜ ਚੱਲਦਾ ਉਹ ਕੱਲ ਵੀ ਚੱਲੇਗਾ ਕਿ ਨਹੀਂ। ਤਿਆਗੀ ਨੂੰ ਇਹ ਚਿੰਤਾ ਹੈ ਕਿਤੇ ਮਾਇਆ ਹੀ ਨਾ ਫੜ ਲੈ, ਕਿਤੇ ਪਕੜ ਲੈ। ਹੋਇਆ ਅਸਲ ਵਿੱਚ ਕੀ, ਭੋਗੀ ਮਾਇਆ ਦੇ ਪਿੱਛੇ ਪਿੱਛੇ ਦੌੜਾ ਹੋਇਆ, ਤਿਆਗੀ ਮਾਇਆ ਦੇ ਅੱਗੇ ਅੱਗੇ ਦੌੜਾ ਹੋਇਆ। ਇੱਕ ਦਾ ਪਿੱਛੇ ਦੌੜਦੇ ਦੌੜਦੇ ਦਮ ਟੁੱਟ ਗਿਆ, ਇੱਕ ਦਾ ਅੱਗੇ ਦੌੜਦੇ ਦੌੜਦੇ ਦਮ ਟੁੱਟ ਗਿਆ। ਆਖੋ ਸਤਨਾਮ।
ਸਤਨਾਮ।
ਜਿਹੜਾ ਭੋਗੀ ਆ ਉਹ ਇਹ ਕਹਿੰਦਾ ਵੀ ਕਿਤੇ ਹੱਥ ਆ ਗਈ ਮਾਇਆ ਤੇ ਜਲਵੇ ਬਣ ਜਾਣਗੇ। ਆਖੋ ਸਤਨਾਮ।
ਸਤਨਾਮ।
ਜੇ ਕਿਤੇ ਹੱਥ ਆ ਗਈ ਤੇ ਕਮਾਲ ਹੋ ਜਾਊ।
ਜਿਹੜਾ ਤਿਆਗੀ ਉਹ ਕਹਿੰਦਾ ਵੀ ਜੇ ਮਾਇਆ ਤੋਂ ਬਚ ਗਏ ਤੇ ਕਮਾਲ ਹੋ ਜਾਊ। ਆਖੋ ਸਤਨਾਮ।
ਸਤਨਾਮ।
ਪਾਤਸ਼ਾਹ ਕਹਿੰਦੇ ਦੋਨੋਂ ਹੀ ਥੱਕ ਗਏ, ਇੱਕ ਪਿੱਛੇ ਦੌੜਦਾ ਦੌੜਦਾ ਥੱਕ ਗਿਆ, ਇੱਕ ਅੱਗੇ ਦੌੜਦਾ ਦੌੜਦਾ ਥੱਕ ਗਿਆ। ਕਦੇ ਆਪ ਜੀ ਗੁਰਸਿੱਖੀ ਨੂੰ ਬੜੇ ਸੁਲਝੇ ਹੋਏ ਬੈਠੇ ਹੋ ਸਾਰੇ। ਸਤਿਗੁਰ ਦੌੜਨ ਲਈ ਨਹੀਂ ਕਹਿੰਦੇ ਨੇ, ਦੌੜਨ ਨਾਲ ਕੀ ਬਣੂਗਾ, ਟਿਕਣ ਲਈ ਕਹਿੰਦੇ ਨੇ, ਟਿਕ ਜਾ। ਕਿਵੇਂ ਟਿਕਣਾ? ਗੁਰ ਬਿਨ ਮਨਵਾ ਨਾ ਟਿਕੈ, ਫਿਰ ਫਿਰ ਯੋਨੀ ਪਾਏ। ਦੇ ਗੁਰ ਤੋਂ ਬਗੈਰ, ਫਾਰਮੂਲੇ ਤੋਂ ਬਗੈਰ, ਕਿਸੇ ਢੰਗ ਤੋਂ ਬਗੈਰ ਇਹ ਟਿਕਣਾ ਨਹੀਂ। ਮੈਂ ਬੇਨਤੀ ਕਰਾਂ, ਆਹ ਕਿੱਡੀ ਵੱਡੀ ਬਿਲਡਿੰਗ ਹੈ ਗੁਰਦੁਆਰਾ ਸਾਹਿਬ ਜੀ ਦੀ, ਕਿਸੇ ਮਿਸਤਰੀ ਨੇ ਕਿਸੇ ਗੁਰ ਦੇ ਨਾਲ ਇੱਟ ਤੇ ਇੱਟ ਜੋੜਦਾ ਹੀ ਚਲਾ ਗਿਆ, ਸੁੰਦਰ ਮਹਿਲ ਖੜਾ ਕਰ ਦਿੱਤਾ। ਆਖੋ ਸਤਨਾਮ।
ਸਤਨਾਮ।
10 ਚੀਜ਼ਾਂ ਚਾਹੀਦੀਆਂ ਨੇ ਕਿਸੇ ਮਕਾਨ ਨੂੰ ਬਣਾਉਣ ਲਈ। ਬੇਨਤੀ ਸੁਣਨੀ ਜਰਾ। ਸੀਮੈਂਟ, ਬਜਰੀ, ਪਾਣੀ, ਰੇਤਾ, ਇਤਆਦਿਕ 10 ਚੀਜ਼ਾਂ ਚਾਹੀਦੀਆਂ। 10 ਵੀ ਤੁਸੀਂ ਇਕੱਠੀਆਂ ਕਰ ਲਓ, ਫਿਰ ਵੀ ਤੁਹਾਡੇ ਤੋਂ ਮਕਾਨ ਨਹੀਂ ਬਣਨਾ। ਆਖੋ ਸਤਨਾਮ।
ਸਤਨਾਮ।
ਕਰਕੇ ਦੇਖ ਲੈਣਾ ਕਿਸੇ ਦਿਨ, ਫਿਰ ਵੀ ਤੁਹਾਡੇ ਤੋਂ ਮਕਾਨ ਨਹੀਂ ਬਣਨਾ। ਓਨੀਆਂ ਚੀਜ਼ਾਂ ਇਕੱਠੀਆਂ ਕਰਕੇ ਵੀ ਇੱਕ ਮਨ 'ਚ ਆ ਕਿ ਮਿਸਤਰੀ ਨੂੰ ਬੁਲਾਉਣਾ ਪਏਗਾ। ਆਖੋ ਸਤਨਾਮ।
ਸਤਨਾਮ।
ਕਿਉਂਕਿ ਉਸ ਨੂੰ ਪਤਾ ਆ, ਉਸ ਨੂੰ ਗੁਰ ਦਾ ਪਤਾ ਆ, ਉਸ ਨੂੰ ਤਰੀਕੇ ਦਾ ਪਤਾ ਆ। ਅਸੀਂ ਰੱਖਾਂਗੇ ਵੀ ਇੱਟ ਤੇ ਇੱਟ ਤੇ ਉਹ ਰਹਿਣੀ ਨਹੀਂ। ਆਖੋ ਸਤਨਾਮ।
ਸਤਨਾਮ।
ਕਿਉਂਕਿ ਸਾਨੂੰ ਗੁਰ ਨਹੀਂ ਆਉਂਦਾ, ਇੱਟ ਤੇ ਇੱਟ ਕਿਵੇਂ ਲੱਗਣੀ ਆ। ਇਵੇਂ ਸਤਿਗੁਰ ਸਿੱਖ ਨੂੰ ਸਿਖਾਉਂਦੇ ਨੇ, ਜੀਵਨ ਦਾਨ ਬਖਸ਼ਦੇ ਨੇ, ਪਰ ਸਦਾ ਹੀ ਪਾਤਸ਼ਾਹ ਕਹਿੰਦੇ ਇਹਦੇ ਅੰਦਰ ਚਿੰਤਾ ਜਾਂਦੀ ਨਹੀਂ। ਇਸ ਨੂੰ ਬਾਰ-ਬਾਰ ਪਾਤਸ਼ਾਹ ਕਹਿੰਦੇ ਨਾ ਕਰ ਚਿੰਤ, ਚਿੰਤਾ ਹੈ ਕਰਤੇ। ਆਖੋ ਸਤਨਾਮ।
ਸਤਨਾਮ।
ਤੁਹਾਡਾ ਕੀ ਖਿਆਲ ਹੈ, ਸਾਡੀ ਚਿੰਤਾ ਨਾਲ ਹਵਾ ਚੱਲਦੀ ਆ? ਆ ਸਾਡੀ ਚਿੰਤਾ ਕਰਕੇ ਸੂਰਜ ਰੋਜ਼ ਆਉਂਦਾ? ਧਿਆਨ ਦੇਣਾ ਜੀ ਜਰਾ। ਆ ਸਾਡੀ ਚਿੰਤਾ ਕਰਕੇ ਦਰਿਆ ਸਾਗਰ ਚੱਲਦੇ ਨੇ? ਇਹ ਤਾਂ ਸਹਿਜ ਹੀ ਹੋ ਰਿਹਾ। ਆਖੋ ਸਤਨਾਮ।
ਸਤਨਾਮ।
ਹੁਣ ਬੇਨਤੀ ਆ ਵੀ ਚਿੰਤਾ ਕਿਸ ਚੀਜ਼ ਦੀ ਆ? ਬਸ ਇੱਕੋ ਹੀ ਚੀਜ਼ ਦੀ ਚਿੰਤਾ ਵੀ ਜਿਹੜਾ ਮਿਲਿਆ ਹੋਇਆ ਕਿਤੇ ਖੋਹ ਤਾਂ ਨਹੀਂ ਜਾਊ।
ਆ ਸੁਣਨਾ ਜੀ ਯਾਰ, ਚਿੰਤਾ ਇੱਕੋ ਹੀ ਚੀਜ਼ ਦੀ ਆ, ਜਿਹੜਾ ਕੁਝ ਮਿਲਿਆ ਖੋ ਤਾਂ ਨਹੀਂ ਜਾਏਗਾ। ਧਨ ਮਿਲਿਆ ਕਿਤੇ ਖੋ ਤਾਂ ਨਹੀਂ ਜਾਏਗਾ, ਜ਼ਮੀਨ ਜਾਇਦਾਦ ਮਿਲੀ ਆ ਖੋ ਤਾਂ ਨਹੀਂ ਜਾਏਗੀ, ਪੁੱਤਰ ਮਿਲੇ ਨੇ ਕਿਤੇ ਖੋ ਤਾਂ ਨਹੀਂ ਜਾਣਗੇ, ਕੁਰਸੀ ਮਿਲੀ ਆ ਕਿਤੇ ਖੋ ਤਾਂ ਨਹੀਂ ਜਾਊ। ਇਸ ਨੂੰ ਚਿੰਤਾ ਰਹਿੰਦੀ ਆ ਵੀ ਜੋ ਮਿਲਿਆ ਕਿਤੇ ਉਹ ਖੋ ਹੀ ਨਾ ਜਾਏ। ਆਖੋ ਸਤਨਾਮ।
ਸਤਨਾਮ।
ਇੱਕੋ ਹੀ ਇੱਕ ਚਿੰਤਾ ਇਸ ਦੇ ਅੰਦਰ ਹੈ। ਜਿੱਥੇ ਵੀ ਜਾਈਏ ਕਦੇ ਚਿੰਤਾ ਨਹੀਂ ਹੋਈ ਵੀ ਉੱਥੇ ਪਾਣੀ ਮਿਲੇਗਾ ਕਿ ਨਹੀਂ, ਹਵਾ ਮਿਲੇਗੀ ਵੀ ਕਿ ਨਹੀਂ। ਇੱਕੋ ਹੀ ਚਿੰਤਾ, ਉੱਥੇ ਭੋਜਨ ਮਿਲੇਗਾ ਵੀ ਕਿ ਨਹੀਂ, ਰੋਟੀ ਮਿਲੇਗੀ ਵੀ ਕਿ ਨਹੀਂ। ਆਖੋ ਸਤਨਾਮ।
ਸਤਨਾਮ।
ਸਤਿਗੁਰ ਕਹਿੰਦੇ ਚਿੰਤਾ ਤਾ ਕੀ ਕੀਜੀਐ ਜੋ ਅਨਹੋਣੀ ਹੋਏ। ਹੁਣ ਹੋਇਆ ਕੀ ਅਸਲ 'ਚ? ਇਹ ਕਹਿੰਦਾ ਵੀ ਜਿਹੜਾ ਗੁਆਂਢੀ ਨਾਲ ਹੋਇਆ ਨਾ, ਉਹ ਘੱਟੋ ਘੱਟ ਮੇਰੇ ਨਾਲ ਨਹੀਂ ਹੋਣਾ ਚਾਹੀਦਾ। ਆਖੋ ਸਤਨਾਮ।
ਸਤਨਾਮ।
ਜਿਹੜਾ ਸਾਥੀਆਂ ਨਾਲ ਹੋਇਆ ਠੀਕ ਹੈ, ਉਹਨਾਂ ਨਾਲ ਹੋ ਗਿਆ, ਪਰ ਘੱਟੋ ਘੱਟ ਮੇਰੇ ਨਾਲ ਨਹੀਂ ਹੋਣਾ ਚਾਹੀਦਾ। ਤੇ ਬਾਬਾ ਕਬੀਰ ਕਹਿੰਦੇ ਨੇ, ਪਾਰੋਸੀ ਕੇ ਜੋ ਹੁਆ ਤੂੰ ਆਪਣੇ ਵੀ ਜਾਨ। ਆ ਦੇਖ ਤੇਰੇ ਗੁਆਂਢੀਆਂ ਦੇ ਅਰਥੀ ਉੱਠ ਗਈ, ਤੇਰੀ ਵੀ ਕੱਲ ਨੂੰ ਉੱਠ ਜਾਣੀ ਆ। ਆਖੋ ਸਤਨਾਮ।
ਸਤਨਾਮ।
ਆ ਸੁਣਨਾ ਜੀ ਜ਼ਰਾ, ਆ ਦੇਖ ਗੁਆਂਢੀਆਂ ਦੇ ਪੜੋਸੀ ਦਾ ਜਿਹੜਾ ਹੋ ਗਿਆ ਨਾ, ਅਵਸ਼ ਤੇਰੇ ਵੀ ਹੋ ਜਾਣਾ, ਬਾਬਾ ਜੀ ਕਹਿੰਦੇ ਨੇ। ਪਰ ਇਹ ਕਹਿੰਦਾ ਵੀ ਮੇਰੇ ਨਾਲ ਨਹੀਂ ਘੱਟੋ ਘੱਟ ਹੋਣਾ ਚਾਹੀਦਾ, ਹੋਵੇ ਕਿਵੇਂ ਨਾ। ਅਸਲ 'ਚ ਇਸ ਨੂੰ ਮੌਤ ਦੀ ਚਿੰਤਾ ਆ ਨਾ ਕਿ ਆ ਨਾ ਜਾਏ। ਮੇਰੇ ਪਾਤਸ਼ਾਹ ਕਹਿੰਦੇ ਨੇ ਇਹ ਸਰੀਰ ਮੌਤ ਦੀ ਅਮਾਨਤ ਆ, ਤੈਨੂੰ ਇੱਕ ਦਿਨ ਦੇਣਾ ਪੈਣਾ। ਆਖੋ ਸਤਨਾਮ।
ਸਤਨਾਮ।
ਇੱਕ ਦਿਨ ਇਸ ਨੂੰ ਦੇਣਾ ਪੈਣਾ, ਤੂੰ ਚਿੰਤਾ ਨਾ ਕਰ, ਤੂੰ ਚਿੰਤਾ ਇਸ ਗੱਲ ਦੀ ਕਰ। ਆ ਦੇਖ ਬਾਬਾ ਕਬੀਰ ਜੀ ਵਰਗਿਆਂ ਨੂੰ ਨਾਮ ਮਿਲ ਗਿਆ। ਆਖੋ ਸਤਨਾਮ।
ਸਤਨਾਮ।
ਆ ਬਾਬਾ ਰਵਿਦਾਸ ਜੀ ਵਰਗਿਆਂ ਨੂੰ ਨਾਮ ਮਿਲ ਗਿਆ, ਮੈਨੂੰ ਅਜੇ ਤੱਕ ਗੁਰੂ ਕਿਰਪਾ ਨਹੀਂ ਹੋਈ। ਚਿੰਤਾ ਤਾਂ ਇਸ ਦੀ ਕਰ, ਮੌਤ ਦੀ ਕਾਹਦੀ ਚਿੰਤਾ, ਸਾਰਿਆਂ ਨੂੰ ਮਿਲਣੀ ਆ, ਤੈਨੂੰ ਵੀ ਮਿਲ ਜਾਣੀ ਆ। ਆਖੋ ਸਤਨਾਮ।
ਸਤਨਾਮ।
ਤੈਨੂੰ ਵੀ ਮਿਲ ਜਾਣੀ ਆ, ਤੂੰ ਮੌਤ ਦੀ ਚਿੰਤਾ ਨਾ ਕਰ, ਤੂੰ ਇਹ ਚਿੰਤਾ ਕਰ ਵੀ ਸਿਮਰਨ ਕਿਉਂ ਨਹੀਂ ਹੁੰਦਾ। ਆਖੋ ਸਤਨਾਮ।
ਸਤਨਾਮ।
ਤੇ ਪਾਤਸ਼ਾਹ ਕਹਿੰਦੇ ਨੇ ਦੂਸਰੀ ਪੰਕਤੀ ਦੇ ਵਿੱਚ, ਚਿੱਤ ਏਕ ਤਹੀ ਸੁਖ ਹੋਏ। ਇੱਕ ਨੂੰ ਚੇਤੇ ਕਰ ਅੰਦਰ, ਇੱਕ ਦਾ ਚਿੰਤਨ ਕਰ ਜਾ ਇੱਕ ਵਾਰੀ ਅੰਦਰ, ਫਿਰ ਇਹ ਚੱਲ ਪੈਣਾ। ਫਿਰ ਜੇ ਸੁੱਖ ਚਾਹੀਦਾ, ਜਿੰਨੇ ਅਸੀਂ ਬੈਠੇ ਹਾਂ ਸਾਡੇ ਅੰਦਰ ਇੱਕੋ ਹੀ ਭੁੱਖ ਆ ਵੀ ਸੁੱਖ ਮਿਲ ਜਾਏ। ਜਾਨਵਰ ਕੀ, ਪੰਛੀ ਕੀ, ਸਾਰਿਆਂ ਦੇ ਅੰਦਰ ਇੱਕੋ ਹੀ ਭੁੱਖ ਆ ਵੀ ਦੁੱਖ ਨਹੀਂ ਚਾਹੀਦਾ। ਆਖੋ ਸਤਨਾਮ।
ਸਤਨਾਮ।
ਪਰ ਪਾਤਸ਼ਾਹ ਮੇਰੇ ਮਾਲਕ ਕਹਿੰਦੇ ਨੇ, ਕੇਤਿਆ ਦੂਖ ਭੂਖ ਸਦ ਮਾਰ, ਇਹ ਵੀ ਦਾਤ।
ਏਕ ਦਾਤਾਰ।
ਇੱਕ ਵਾਰੀ ਕਹਿ ਦਿਓ ਸਤਨਾਮ।
ਸਤਨਾਮ।
ਮੇਰੇ ਪਾਤਸ਼ਾਹ ਕਹਿੰਦੇ ਕਿੰਨੇ ਲੋਕ ਨੇ ਜਿਹੜੇ ਭੁੱਖੇ ਹੀ ਸੌਂਦੇ ਨੇ, ਭੁੱਖ ਦੇ ਹੀ ਮਾਰੇ ਹੋਏ ਨੇ, ਕਈ ਦੁੱਖ ਦੇ ਹੀ ਮਾਰੇ ਹੋਏ ਨੇ, ਸਦ ਮਾਰ। ਕਈਆਂ ਦੀ ਜ਼ਿੰਦਗੀ ਹੀ ਬੀਤ ਗਈ ਦੁੱਖ ਸਹਿੰਦੇ ਸਹਿੰਦੇ, ਉਹਨਾਂ ਦਾ ਜੀਵਨ ਹੀ ਦੁੱਖ ਰੂਪ ਹੋ ਗਿਆ। ਆਖੋ ਸਤਨਾਮ।
ਸਤਨਾਮ।
ਬਾਣੀ ਇਹਨੂੰ ਦੱਸਦੀ ਹੈ, ਕੁਝ ਮਾਰਗ ਦੱਸਦੀ ਹੈ। ਮੈਂ ਬੇਨਤੀ ਕਰਾਂ, ਇਹ ਕਹਿੰਦਾ ਵੀ ਦੁੱਖ ਦੂਜੇ ਨੂੰ ਜਾਣਾ ਚਾਹੀਦਾ, ਸੁੱਖ ਮੈਨੂੰ ਮਿਲਣਾ ਚਾਹੀਦਾ। ਵੰਡਣ ਵਾਲਾ ਏਡਾ ਅਗਿਆਨੀ ਨਹੀਂ। ਆਖੋ ਸਤਨਾਮ।
ਸਤਨਾਮ।
ਫਿਰ ਬੇਨਤੀ ਕਰਾਂ, ਹੋ ਸਕਦਾ ਤੁਸੀਂ ਵੰਡੋ ਕਦੇ, ਆਪਣਿਆਂ ਨੂੰ ਦੇ ਜਾਓ, ਪਰ ਉਹ ਤਾਂ ਸਾਰਾ ਸੰਸਾਰ ਹੀ ਹੈ ਉਸ ਦਾ ਤਾਂ। ਆਖੋ ਸਤਨਾਮ। ਉਸ ਦਾ ਤੇ ਸਾਰਾ ਸੰਸਾਰ ਹੀ ਹੈ, ਉਸਦੇ ਆਪਣੇ ਨੇ ਸਾਰੇ ਉਹਦੇ ਬਣਾਏ ਹੋਏ ਨੇ, ਉਹ ਫਰਕ ਕਿਵੇਂ ਰੱਖ ਸਕਦਾ?
ਸਤਨਾਮ।
ਸਾਨੂੰ ਤਾਂ ਇਹ ਹੋਏਗਾ ਨਾ, ਇਹ ਸਾਡੇ ਨਹੀਂ, ਇਹ ਪਰਾਏ ਨਹੀਂ, ਇਹ ਪਰਾਏ ਆ, ਇਹ ਸਾਡੇ ਰਿਸ਼ਤੇਦਾਰ ਨਹੀਂ, ਸਾਡੇ ਧੀਆਂ ਪੁੱਤਰ ਨਹੀਂ। ਪਰ ਇੱਥੇ ਤੇ ਪਾਤਸ਼ਾਹ ਕਹਿੰਦੇ ਨੇ ਇਹ ਸਭ ਤੇਰੇ ਹੀ ਨੇ। ਆਖੋ ਸਤਨਾਮ।
ਸਤਨਾਮ।
ਬੇਨਤੀ ਕਰ ਰਹੇ ਅਸੀਂ, ਚੇਤੇ ਏਕ ਤਹੀ ਸੁਖ ਹੋਏ। ਇੱਕ ਚੇਤੇ ਨਹੀਂ ਆਉਂਦਾ, ਸਾਰਾ ਸੰਸਾਰ ਹੀ ਚੇਤੇ ਆ ਗਿਆ। ਆਹਾ, ਪਾਤਸ਼ਾਹ ਕੀ ਕਹਿੰਦੇ ਨੇ? ਮੇਰੇ ਮਨ ਨਾਮ ਨਿਤ ਨਿਤ ਲੈ। ਮੈਂ ਆਪ ਜੀ ਨਾਲ ਤਾਂ ਗੁਰਬਾਣੀ ਦੀ ਸਾਂਝ ਜ਼ਿਆਦਾ ਪਾਉਣਾ ਕਿ ਆਪ ਜੀ ਨੇ ਇਤਿਹਾਸ ਤੇ ਬਹੁਤ ਹੀ ਸੁਣਿਆ ਹੀ ਹੋਇਆ, ਬਾਣੀ ਵੀ ਸੁਣਦੇ ਹੋ ਆਪ ਜੀ, ਪਰ ਇੱਕ ਕਿਤੇ ਧਿਆਨ ਵਿੱਚ ਗੁਰੂ ਸਤਿਗੁਰ ਦਾ ਬਚਨ ਇਹਦੇ ਹਿਰਦੇ 'ਚ ਬੈਠ ਗਿਆ, ਇਹਦਾ ਬੇੜਾ ਪਾਰ ਹੋ ਜਾਣਾ। ਆਖੋ ਸਤਨਾਮ।
ਸਤਨਾਮ।
ਤਨ ਨੂੰ ਨਹੀਂ ਕੁਛ ਵੀ ਕਹਿੰਦੇ ਬਾਦਸ਼ਾਹ, ਮੇਰੇ ਮਨ ਨਾਮ ਨਿਤ ਨਿਤ ਲੈ। ਜਿਨ੍ਹਾਂ ਨੇ ਨਹੀਂ ਨਾਮ ਲਿਆ ਉਹਨਾਂ ਦੀ ਦਸ਼ਾ ਦੱਸੀ ਫਿਰ, ਜਿਨੀ ਨਾਮ ਵਿਸਾਰਿਆ ਸੇ ਹੋਤ ਦੇਖੇ ਖੇਹ। ਆਖੋ ਸਤਨਾਮ।
ਸਤਨਾਮ।
ਤੁਸੀਂ ਕਹਿ ਸਕਦੇ ਹੋ, ਸਵਾਲ ਕਰ ਸਕਦੇ ਹੋ ਕਿ ਜਿਹੜੇ ਨਾਮ ਜਪਦੇ, ਸਰੀਰ ਤਾਂ ਉਹਨਾਂ ਦਾ ਵੀ ਨਹੀਂ ਰਹਿੰਦਾ। ਆਖੋ ਸਤਨਾਮ।
ਸਤਨਾਮ।
ਸਰੀਰ ਤਾਂ ਉਹਨਾਂ ਦਾ ਵੀ ਨਹੀਂ ਰਿਹਾ, ਸਰੀਰ ਮਨਮੁਖ ਦਾ ਵੀ ਨਹੀਂ ਰਹਿੰਦਾ, ਸਰੀਰ ਗੁਰਮੁਖਾਂ ਦੇ ਵੀ ਨਹੀਂ ਰਹਿੰਦੇ, ਸਰੀਰ ਪੁੰਨੀਆਂ ਦੇ ਵੀ ਨਹੀਂ ਰਹਿੰਦੇ, ਸਰੀਰ ਪਾਪੀਆਂ ਦੇ ਵੀ ਨਹੀਂ ਰਹਿੰਦੇ। ਆਹਾ, ਸਰੀਰ ਭਗਤਾਂ ਦੇ ਵੀ ਨਹੀਂ ਰਹਿੰਦੇ, ਸਰੀਰ ਦੁਸ਼ਟਾਂ ਦੇ ਵੀ ਨਹੀਂ ਰਹਿੰਦੇ। ਖਾਕ ਤੇ ਉਹਨਾਂ ਦੀ ਵੀ ਹੋ ਜਾਂਦੀ ਹੈ। ਫਰਕ ਸਿਰਫ ਗੁਰਮੁਖੋ ਇੰਨਾ ਹੀ ਆ, ਮਨਮੁਖ ਨੇ ਸਰੀਰ ਦੀ ਨਹੀਂ ਖੇਹ ਉਡਾਈ, ਸਵਾਸਾਂ ਦੀ ਖੇਹ ਵੀ ਨਾਲ ਉਡਾਤੀ। ਆਖੋ ਸਤਨਾਮ।
ਸਤਨਾਮ।
ਗੁਰਮੁਖਾਂ 'ਚ ਇੰਨਾ ਹੀ ਫਰਕ ਆ, ਉਹਨਾਂ ਨੂੰ ਪਤਾ ਆ ਇਹ ਸਰੀਰ ਤੇ ਰਹਿਣਾ ਨਹੀਂ, ਪਰ ਸਵਾਸਾਂ ਦੀ ਪੂੰਜੀ ਜਿਹੜੀ ਆ ਉਸ ਨੂੰ ਸਫਲ ਕਰ ਲੈਂਦੇ ਨੇ। ਆਖੋ ਸਤਨਾਮ।
ਸਤਨਾਮ।
ਕੀ ਕਹਿੰਦੇ ਪਾਤਸ਼ਾਹ? ਬਿਰਖ ਛਾਇਆ ਜੈਸੇ ਬਿਨਸਤ। ਇੱਕ ਪ੍ਰਮਾਣ ਦਿੱਤਾ ਪਾਤਸ਼ਾਹ ਨੇ, ਕਹਿੰਦੇ ਕਦੇ ਦਰਖਤ ਦੀ ਛਾਂ ਦੇਖੀ ਆ? ਤੁਸੀਂ ਵੀ ਦੇਖੀ ਆ, ਰੋਜ਼ ਦੇਖਦੇ ਹੋ। ਪਵਨ ਝੂਲਤ ਮੇਹ। ਕਹਿੰਦੇ ਕਦੇ ਬਿਰਖ ਦੀ ਛਾਂ ਨੂੰ ਦੇਖ, ਜਿਉਂ ਹੀ ਸੂਰਜ ਅਸਤ ਹੋ ਜਾਂਦਾ, ਇਹ ਛਾਂ ਛੂੰ ਕਿਤੇ ਨਹੀਂ ਲੱਭਦੀ ਬਿਰਖ ਦੀ। ਆਖੋ ਸਤਨਾਮ।
ਸਤਨਾਮ।
ਕਰਿਓ ਕਿਰਪਾ ਜ਼ਰਾ। ਇਹ ਦਰਖਤ ਦੀ ਛਾਂ ਕਿਤੇ ਵੀ ਨਹੀਂ ਲੱਭਦੀ। ਜਦ ਤੱਕ ਸੂਰਜ ਆ ਉਦੋਂ ਤੱਕ ਛਾਂ ਆ, ਜਦ ਤੱਕ ਤੇਰਾ ਜੀਵਨ ਆ, ਆਹ ਜਿਹੜੀ ਛਾਂ ਆ ਨਾ ਮਾਇਆ ਦੀ ਆ, ਤੇਰੇ ਆਪਣਿਆਂ ਦੀ, ਉਦੋਂ ਤੱਕ ਹੀ ਆ। ਜਿਸ ਦਿਨ ਤੂੰ ਅਸਤ ਹੋ ਜਾਣਾ, ਇਹ ਸਾਰੇ ਹੀ ਨਾਲ ਮੁੱਕ ਜਾਣਗੇ। ਆਖੋ ਸਤਨਾਮ।
ਸਤਨਾਮ।
ਪਵਨ ਝੂਲਤ ਮੇਹ, ਦੂਸਰਾ ਪ੍ਰਮਾਣ ਲਿਆ। ਕਹਿੰਦੇ ਕਦੇ ਬੱਦਲ ਨੂੰ ਦੇਖਿਆ? ਬੜੀ ਘਟਾ ਚੜ੍ਹ ਕੇ ਆਉਂਦੀ ਆ, ਪਰ ਜਿਉਂ ਹੀ ਹਵਾ ਦਾ ਝੋਲਾ ਆਉਂਦਾ, ਪਤਾ ਨਹੀਂ ਕਿਹੜੇ ਪਾਸੇ ਲੈ ਜਾਂਦੀ ਤੇ ਨਾਮੋ ਨਿਸ਼ਾਨ ਮਿਟ ਜਾਂਦਾ। ਆਖੋ ਸਤਨਾਮ।
ਸਤਨਾਮ।
ਪਾਤਸ਼ਾਹ ਕਹਿੰਦੇ ਨੇ, ਜਦੋਂ ਮੌਤ ਦੀ ਹਨੇਰੀ ਆਈ ਨਾ, ਤੇਰਾ ਨਾਮੋ ਨਿਸ਼ਾਨ ਮਿਟਾ ਦੇਣਾ, ਤੂੰ ਬਾਜ ਆ ਜਾ। ਆਖੋ ਸਤਨਾਮ।
ਸਤਨਾਮ।
ਆ ਦੇਖ ਹੈਰਾਨੀ ਇਸ ਮਨੁੱਖ ਦੀ, ਕਿਸੇ ਚੀਜ਼ ਨੂੰ ਨਵਾਂ ਮਕਾਨ ਬਣਾਈਏ ਨਾ, 10, 20, 50 ਸਾਲ ਉਹਦੀ ਗਰੰਟੀ ਆ। ਕੱਪੜੇ ਸਮਾ ਲਈਏ, ਸਾਲ 2 ਸਾਲ ਨਿਕਲ ਜਾਂਦਾ। ਕੋਈ ਵੀ ਚੀਜ਼ ਜਿਹੜੀ ਆ ਉਹਦਾ ਕੋਈ ਸਮਾਂ ਹੈ। ਤੁਸੀਂ ਕਹਿ ਸਕਦੇ ਹੋ ਅਨਾਜ ਹੀ ਰੱਖਿਆ ਹੋਵੇ, ਤੁਸੀਂ ਕਹਿ ਸਕਦੇ ਹੋ 2-4 ਸਾਲ ਤੱਕ ਰਹਿ ਸਕਦਾ। ਇੱਕ ਮਨੁੱਖ ਆ ਜਿਸ ਦਾ ਕੋਈ ਇੱਕ ਪਲ ਵੀ ਭਰੋਸਾ ਨਹੀਂ। ਪਾਤਸ਼ਾਹ ਕਹਿੰਦੇ ਨੇ, ਕਹਿੰਦੇ ਹਮ ਆਦਮੀ ਹਾਂ ਇੱਕ ਦਮੀ। ਸਤਿਗੁਰ ਕਹਿੰਦੇ ਨੇ ਇੱਕ ਸਵਾਸ ਆ ਗਿਆ ਤੇ ਆਦਮੀ ਆ, ਮੋਹਲਤ ਮੋਹਤ ਨਾ ਜਾਣਾ, ਕੋਈ ਗਰੰਟੀ ਕੋਈ ਨਹੀਂ ਵੀ ਉਹ ਸਵਾਸ ਆਏਗਾ ਵੀ ਕਿ ਨਹੀਂ। ਆਖੋ ਸਤਨਾਮ।
ਸਤਨਾਮ।
ਗੁਰਮੁਖੋ, ਇਸ ਨੇ ਇਸ ਪਾਸੇ ਨੂੰ ਜਾਣਾ ਨਹੀਂ ਜਦ ਤੱਕ ਇਹ ਹਰ ਸਵਾਸ ਨੂੰ ਆਖਰੀ ਸਵਾਸ ਨਹੀਂ ਸਮਝਦਾ। ਆਖੋ ਸਤਨਾਮ।
ਸਤਨਾਮ।
ਸਮਾਨ 100 ਵਰਸ ਕਾ ਪਲ ਕੀ ਖਬਰ ਨਹੀਂ। ਆਖੋ ਸਤਨਾਮ।
ਸਤਨਾਮ।
ਫਿਰ ਸੁਣਨੀ ਪੰਕਤੀ, ਸਮਾਨ 100 ਵਰਸ ਕਾ ਪਲ ਕੀ ਖਬਰ ਨਹੀਂ, ਇੱਕ ਘੜੀ ਦਾ ਪਤਾ ਨਹੀਂ, ਪਤਾ ਨਹੀਂ ਕਿੰਨੀਆਂ ਯੋਜਨਾ ਬਣਾਈ ਬੈਠਾ ਹੈ। ਆਖੋ ਸਤਨਾਮ।
ਸਤਨਾਮ।
ਆਪ ਜੀ ਹੈਰਾਨ ਹੋ ਜਾਓਗੇ, ਇਹ ਮਨ ਕਦੇ ਸੋਚਣ ਦਿੰਦਾ ਹੀ ਨਹੀਂ ਗੁਰਮਤਾ ਵਾਲੇ ਪਾਸੇ। ਇਸਨੇ ਹਰ ਯੋਜਨਾ ਬਣਾਈ ਹੋਈ ਹੈ, ਕਿਹੜੇ ਸਾਲ ਮਕਾਨ ਬਣਾਉਣਾ, ਕਿਹੜੇ ਸਾਲ ਜ਼ਮੀਨ ਲੈਣੀ ਆ, ਕਿਹੜੇ ਸਾਲ ਬੱਚਿਆਂ ਬੱਚੀਆਂ ਦਾ ਵਿਆਹ ਕਰਨਾ, ਕਿੰਨਾ ਇਸ ਸਾਲ ਜਮ੍ਹਾਂ ਕਰਨਾ ਪੈਸਾ ਬੈਂਕ ਵਿੱਚ। ਪਰ ਇਹਨੇ ਕਦੇ ਯੋਜਨਾ ਨਹੀਂ ਬਣਾਈ ਵੀ ਅੰਮ੍ਰਿਤ ਕਦੋਂ ਛਕਣਾ ਤੇ ਗੁਰੂ ਵਾਲਾ ਕਦੋਂ ਹੋਣਾ ਤੇ ਨਾਮ ਕਦੋਂ ਜਪਣਾ। ਆਖੋ ਸਤਨਾਮ।
ਸਤਨਾਮ।